तू माता पिता हम पार्क तेरे तुम्हरी कैरता मसूर करी कोई न जाने तुमरा योजा भगवंत सगर समगरी तम्रे सो तर तारी तम से हो सो आरिया

ਜਨਾ ਸਿੰਘਾਂ ਸਿੰਘ ਨੇ ਧਰਮੇਸ਼ ਸਿੰਘ ਦੇ ਮੰਗਵੰਤ ਕਰਵਾਏ ਪੁੱਤੀਆਂ ਤੋਂ ਬਰੇ ਚਰਾਇਆਂ ਦਾ ਨਾਰਿਆ ਨਾ ਚਰਾਇ ਗਈ ਸਭ ਤੋਂ ਵੱਧ ਤਨ ਨਵਾਈ ਵਿਆਹ ਮੇਦੀ ਜੈਲੋਟ ਖੰਨੀ ਕੰਦੇ ਸਵਸਲਾਕ ਪਾਣੇ ਸੁਬੀਸੇ ਬੱਚਾ ਦੇ ਕਮਰੇ ਕਰਵਾ ਕੇ ਪਹੁੰਚ ਰਵਜ ਕੀਤੇ ਤਰੀਹਾਰਿਆ ਰੇਗਾ ਵਿੱਚ ਵਾਲੇ ਦੇ ਤਕਰੀਸਾਂ ਤੇ ਬੈਠੇ ਆ ਜੀ ਦਾ ਪਾਣਾ ਮਿੱਠਾ ਮਿੱਠਾ ਕਰਕੇ ਮੰਨਿਆ ਜਨਾ ਪਿਆਰ ਅਸ ਤੇ ਕਰਮਾਈ ਦਾ ਅੰਤਰ ਕੇ ਮੋਹ ਲੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ सतगुरु दास महाराज जी के जन्म स्थान से गोदपुर पंच वाराणसी हाफवार वीरो पर आप रात में पहुंचा करते हो जी के बचन को तन से बचा करके बोलो जी सतनाम श्री महाराज की वाणी को इसमें जी को वाणी को वाणी में साहब अच्छी काम होता है सत्य को वे जहां जहां खालसा ता का तार चले एक एक बंदे बैठे की खालसा के बोलवा दे बोलो जी सतनाम श्री वाणी को छोड़या बोल गया है

सुतेबाज को मन स्पोर्ट्स क्लब द्वारा वलोस विभाषा नौवां एक वीडी कप करवाया जा रहा है बादशाह फिरपा का भी एसएन द्वारा छा जो भाई रत्न बादशाह फंड करके पकाने औररत फिरपा नि बादशाह वचन माता ने जाकर कार्यक्रम का अनुष्ठान रद्द करयो

ਉਪਰ ਜਿਹੜਾ ਉਹ ਮੈਚ ਦੀ ਸ਼ੁਭ ਰੂਪਤ ਹੈ ਮਹਾਰਾਜ ਸਤ ਜੀ ਬਾਬਾ ਕੁਲਵੰਤਰਾ ਜੀ ਜਿਹੜੇ ਚੇਚਤ ਉਪੇ ਆਇਦੇ ਇਸ ਕਬੱਡੀ ਕੱਪ ਨੂੰ ਸ਼ੁਰੂ ਕਰਨ ਦੇ ਲਈ ਪਹੁੰਚਿਆ ਹੈ ਓਪਨਿੰਗ ਕਾਉਂਡ ਦੇ ਲਈ ਪਹੁੰਚਿਆ ਹੈ ਬਹੁਤ ਬਤਮਾ ਕਰਦਾ ਹੈ ਸਾਹਿਬ ਜੀ ਸਾਰੇ ਨੂੰ ਐਡੇ ਕਬੱਡੀ ਕੱਪ ਦੇ ਵਿੱਚ ਆਪਾਂ ਬੋਲਾ ਦੇ ਨਾਲ ਸਾਥ ਪਾਵੇਗਾ ਔਰ ਦੋਨੇ ਪਾਸੇ ਸ਼ੂ ਮੈਚ ਹੈ ਕੋਈ ਨਾਮ ਰਸਮੀ ਹੋ ਗਿਆ ਕੋਈ ਚੱਕਰ ਨਹੀਂ ਸ਼ੂ ਮੈਚ ਹੀ ਹੈ

और मैं बहुत बहुत धनबाद करता है और बहुत सारिया जीडिया कोशिश है कि आनंद खेलों के नाम जोड़िए फिर जो मारू नशा चल रहा है वो तो ये बच्चे बच सकते हैं एक बहुत बड़ा उत्तम है मार्केट सोन सर्विस एक इदा का सौंप है जो बाइक के बाद हेलो है हो जाए फिर दिल नहीं करता कि माइक को बोलना हटे फिर डोरी ਹੈਲੋ ਇਹ ਆਪਣਾ ਵੇਡ ਟੈਕਰਾਉਡੀ ਸੰਮਤ ਦੇ ਮੰਡੂਰੀ ਅੰਗਰੀਆਂ ਟੀਮਾਂ ਨੂੰ ਕਾਲ ਹੈ ਬਹੁਤ ਸੋਹਣੀ ਤਸਵੀਰ ਜਿਹੜੀ ਤਰ੍ਹਾਂ ਪੰਜਾਬੀ ਦੇ ਉਪਰਾਇਤਾ ਜਿਹੜਾ ਇਹ ਕਬੱਡੀ ਖੇਡਾਂ ਨੂੰ ਤਾਂ ਲਾਈਵ ਤੇ ਵੀ ਕਸ਼ ਕੀਤਾ ਜਾਊਗਾ ਤੇ 2000 ਰੁਪਏ ਜਿਹੜਾ ਮੇਰੇ ਕੋਲ ਹੈ ਉਹ ਮੈਂ ਰਿਮਾਨ ਕਾਲ ਕਰਦਾ ਕਿ ਸਟੇਜ ਤੇ ਆਇਓ ਬਾਅਦ ਦੇ ਵਿੱਚ ਇੱਕ ਮਾਨਸਪੰਨ ਜਿਹੜਾ ਸ਼ੋਅ ਮੈਚ ਦਾ ਸਰਦਾਰ ਗੁਰਵੀਰ ਸਿੰਘ ਦੀ ਬੈਸ ਕੈਨੇਡਾ ਬੋਟਮੈਂਟ ਨਿਕਲੋ ਜੱਤਪੁਰ ਦੀ ਟੀਮ ਜਿਹੜੀ ਗਰਾਊਂਡ ਦੇ ਲੱਗੇ ਲੱਗੇ 75 ਕਿਲੋ ਭਾਰਤੀਆਂ ਦੀ ਟੀਮ ਬੋਲਦਾ ਭਾਈ ਕੀ ਕਰਨਾ ਜੱਤ ਖਤਰੂ ਜੀ ਉਹਨੂੰ ਪ੍ਰੈਸ ਕਰ ਪ੍ਰੈਸ ਕਰ ਅਭੀ 10 ਨੰਬਰ ਹੋ ਗਿਆ ਚਲੋ ਜੀ ਨਾਮ ਵਾਲਾ ਅਮਰਤ ਤਸਵੀਰ ਡਾਕਟਰ ਨੰਬਰ 2 ਦੀ ਬੱਤੀ पूरे ਫਾਟੇ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਕਹੜਾ ਕਹੜਾਂ ਦੇ ਵਿੱਚ ਝੂਪਾ ਜਾਂਦਰਾ ਦੇ ਨਿਕਲਦੀ ਆ ਕੱਚੀ ਨੂੰ ਸੰਗਤ ਗਈ ਆ ਬੱਲਾ ਤੋਂ ਟੇਕਾ ਲਈਆਂ ਅਕੀਤਾ ਜੀ ਪਾਸੇ ਪੰਡੋਰੀਏ ਇੱਕ ਪਾਸੇ ਦਲਵਾਮੇ ਹਲਕਾ ਚਾਲ ਇਵੈਂਟ ਕੈਚ ਕਰਾ ਦਿੱਤਾ ਦੋਰ ਜੀ ਬਤਵਾਨੀ ਟੀਮ ਦਾ ਸਵਾ ਪੱਤੀਆਂ ਦਾ ਜੋ ਮੈਚ

ਉਨ੍ਹਾਂ ਦੇ ਨਾਲ ਹਾਂਜੀ ਸੱਚ ਸਾਦਰ ਰਿਕੀਮ ਸੈਂਟਰ ਚ ਆ ਉਹਨਾਂ ਦੇ ਨਾਲ ਸਾਡੇ ਇਹ ਕਬੱਡੀ ਕੱਪ ਦੇ ਸਰਪ੍ਰਸਤ ਸਰਦਾਰ ਪ੍ਰਵੀਰ ਜੀ ਪੁੰਗਾਂ ਟੀਮ ਦੇ ਆਜਾ ਦੇ ਗੋਡੀ ਹੱਥਾਂ ਹੁੰਦੇ ਆਦਰ ਪੂਰਾ ਕਰਦੇ ਨੇ ਰੱਬਾ ਸਾਨੂੰ ਜਿੱਤ ਦੇਵੀ ਤਿਆਰ ਹੱਥ ਗੁਰੂ ਅਭਿਦਾਤ ਮਹਾਰਾਜਾ ਕਰਦੇ ਨੇ जब देने चाहिए, देने देने भाई सुप्पी बने, देने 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 सो माइंड में सिर्फ एक मीना बनी ही। बोझ में सहस्त्रवाली, कभी सारी जिंदगी एनर्जी आय हुई है जिन्हें किस्मत कर रहा है सभी बलवीर बनी, करें ना तो जिन्हें किस्मत तो बोझ करके ना बढ़े अच्छी कामों को बनाए नहीं रखे। ਇਹ ਉਡੀਕਾਂ ਦੇ ਮੇਨਰਾਂ ਦੀ ਕਹਣੀ ਪੁਕਾਰ ਹੋਈ ਜਿਹਦਾ ਕਿਹਾ ਆ ਕਬੜੀ ਲੀਗ ਆ ਸਭ ਕਬੜੀ ਦੀ ਟੈਚ ਚੋ ਸੋ ਬੜੀ ਹੁਕਮ ਆ ਬੱਚਿਓ ਜਿੰਨਾ ਹੋਣਗੇ ਰਜਸ ਹੋਵੇ ਉਹਦੀ ਫਾਇਦਾ ਸੁਧਰੂ ਜਿੰਨਾ ਹੋਣਗੇ ਫੋਰਸ ਤੇ ਵਿਚਾਓ ਕਿਉਂਕਿ ਫੋਰਸ ਦੇ ਇਹੋ ਜਿਹੇ ਸਰੀਰ ਆ ਜਿਹਦੇ ਵਿੱਚ ਤੁਸੀਂ ਕਦੇ ਨਹੀਂ ਖੇੜੀ ਪਾ ਇੱਕ ਇੱਕ ਦਾ ਅੰਦਰੀ ਨੂੰ ਸੈਟ ਆ ਰੂਣਗੇ ਔਰ ਇਹ ਨਾਂਮੇ ਬਹੁਤ ਵੱਲੇ ਰੌਣਕ ਹੋਣੀ ਆ ਤੇ ਜਿਹਨੇ ਦਿੱਤਾ ਹੈ ਉਸਦੀ ਵੀ ਰਿਕਵੈਸਟ ਔਰ ਜਿੰਨਾ ਉਹਨਾਂ ਦੇ ਦਿਨ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਕਿ ਅੱਜ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਸਤਗੁਰ ਬਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਨੂੰ ਜੋ ਕਿ ਨੌਵਾਂ ਵਰਲਡ ਕਬੱਡੀ ਕੱਪ ਜੋ ਕਿ ਘੁੰਮਣਾਂ ਦੀ ਧਰਤੀ ਉੱਤੇ ਬਹੁਤ ਹੀ ਸ਼ਾਨੋ ਸ਼ੌਕ ਦੇ ਨਾਲ ਕਰਵਾਇਆ ਜਾਂਦਾ ਹੈ ਉੱਥੇ ਮੰਤਵਾ ਦੇ ਭਲੇ ਲਈ ਜਿੱਥੇ ਕਿ ਦਵਾਬਾ ਹਸਪੀਟਲੋਂ ਇੱਕ ਬਹੁਤ ਹੀ ਖੂਨਦਾਨ ਕੈਂਪ ਕੋਗੇ ਇੱਕ ਪਣਾਈ ਦਾ ਕੰਮ ਹੈ ਕਿ ਉਹ ਜੋ ਇਨਸਾਨ ਦੀ ਜ਼ਿੰਦਗੀ ਇੱਕ ਖੂਨ ਦਾ ਕਤਰਾ ਬਚਾ ਸਕਦਾ ਹੈ ਉਹ ਇੱਕ ਖੂਨਦਾਨ ਕੈਂਪ ਵੀ ਲਗਾਇਆ ਗਿਆ ਹੈ ਸੋ ਬਹੁਤ ਸਾਰੀਆਂ ਅਸੀਂ ਸੁਭਾਵਾਂ ਨੇ ਜਿੱਥੇ ਕਿ ਵੱਡੀ ਤਦਾਦ ਦੇ ਵਿੱਚ ਇਸ ਗਰਾਊਂਡ ਦੇ ਵਿੱਚ ਨੌਜਵਾਨ ਆਣ ਕੇ ਆਪਣੀ ਜਵਾਨੀ ਦੇ ਜੋਰ ਦਿਖਾ ਕੇ ਕਬੱਡੀ ਦਾ ਪ੍ਰਦਰਸ਼ਨ ਕਰਦੇ ਹਨ ਉੱਥੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰਕੇ ਵੀ ਆਪਣਾ ਇਹ ਮਹਾਨ ਜੋ ਕੇ ਦਾਰ ਕਰਕੇ ਵੀ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਬਚਾਉਂਦੇ ਹਨ ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਡੀਆਈਜੀ ਸਾਹਿਬ ਹਨ ਤੀਰ ਕੁਮਾਰ ਜੀ ਵਰਦੀ ਸਾਹਿਬ ਉਹਨਾਂ ਨਾਲ ਗੱਲ ਕਰਾਂਗੇ ਅੱਜ ਦੇ ਇਸ ਵਿਸ਼ੇਸ਼ ਮੌਕੇ ਦੇ ਤੁਹਾਡੇ ਵੱਲੋਂ ਕੀ ਦੇਸ਼ ਨੇ ਜਗਰਦੇਵ ਧਨਗਰਦੇਵ ਜੋ ਬਲੱਡ ਡੋਨਰ ਖੂਨਦਾਨ ਹੈ ਇਹ ਬਹੁਤ ਹੀ ਸਭ ਤੋਂ ਵੱਡਾ ਦਾਨ ਹੈ ਇੱਕ ਇੱਕ ਖੂਨ ਦਾ ਕਤਰਾ ਇਨਸਾਨ ਦਾ ਜੀਵਨ ਬਚਾ ਸਕਦਾ ਹੈ ਔਰ ਦੂਸਰੀ ਖੂਨਦਾਨ ਕਰਨ ਵਾਲੇ ਜੋ ਖੂਨ ਦੇਣੇ ਵਾਲੇ ਹੁੰਦੇ ਨੇ ਬੜੇ ਹਿੰਮਤ ਵਾਲੇ ਔਰ ਪਰਮਾਤਮਾ ਦੀ ਉਹਨਾਂ ਤੇ ਬੜੀ ਕਿਰਪਾ ਰੰਦੀ ਹੈ ਜੋ ਪੁਰਾਣਾ ਖੂਨ ਆਪਾਂ ਦਾਨ ਕਰਦੇ ਹਾਂ ਉਸ ਦੀ ਜਗ੍ਹਾ ਬਹੁਤ ਹੀ ਵਧੀਆ ਫਰੈਸ਼ ਬਲੱਡ ਜੋ ਦਾਨ ਆਪਣੇ ਬਾਡੀ ਚ ਪੈਦਾ ਹੁੰਦਾ ਹੈ ਉਹ ਇੱਕ ਨਵਾਂ ਰੂਪ ਦਿੰਦਾ ਹੈ ਇਨਸਾਨ ਨੂੰ ਤੇ ਮੈਂ ਇਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜੋ ਵੀ ਬੰਦੇ ਇਸ ਗੇਮ ਦੇ ਵਿੱਚ ਟੂਰਨਾਮੈਂਟ ਦੇ ਵਿੱਚ ਗੇਮਾਂ ਦੇ ਨਾਲ ਉਤਸ਼ਾਹਤ ਹੋਣ ਦੇ ਨਾਲ ਇੱਕ ਬਲੱਡ ਦੇ ਦੇਣ ਕਰਕੇ ਇੱਕ ਪੂਰੀ ਟੀਮ ਨੂੰ ਵੀ ਹਿੰਮਤ ਪੈਦਾ ਕਰਦੇ ਨੇ ਤੇ ਮੈਂ ਅੱਗੇ ਤੋਂ ਵੀ ਉਮੀਦ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਜੋ ਖੂਨਦਾਨ ਕੈਂਪ ਆ ਉਹ ਲਗਾਤਾਰ ਲੱਗਣੇ ਚਾਹੀਦੇ ਹਨ ਜੈ ਗੁਰਦੇਵ ਧੰਨ ਗੁਰਦੇਵ ਸੋ ਬਹੁਤ-ਬਹੁਤ ਧੰਨਵਾਦ ਇਹਨਾਂ ਬਹੁਤ ਹੀ ਸਤਿਕਾਰਯੋਗ ਡੀਆਈਜੀ ਸਾਹਿਬ ਸ੍ਰੀ ਰੰਦੀਰ ਕੁਮਾਰ ਜੀ ਵਰਦੀ ਜਿਨ੍ਹਾਂ ਨੇ ਕਿ ਇਸੇ ਟੂਰਨਾਮੈਂਟ ਤੇ ਆਣ ਕੇ ਅੱਜ ਅਸ਼ੀਰਵਾਦ ਵੀ ਦਿੱਤਾ ਹੈ ਜਿੱਥੇ ਕਿ ਡੋਨਰ ਦੇਣ ਵਾਲਿਆਂ ਨੂੰ ਪਲੇਅਰਾਂ ਨੂੰ ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਪੁਲਿਸ ਅਫਸਰ ਸਰਦਾਰ ਬੂਟਾ ਸੰਗੀ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੋ ਕਿ ਪੁਲਿਸ ਵਿੱਚ ਆਪਣੇ ਵਧੀਆ ਸਵਾਭਾ ਨਵਾਉਂਦੇ ਉਹਨਾਂ ਨੂੰ ਵੀ ਜਾਣਕਾਰੀ ਲਵਾਂਗੇ ਕਿ ਅੱਜ ਇਸ ਖੂਨਦਾਨ ਕੈਂਪ ਤੇ ਤੇ ਇਸ ਮਹਾਨ ਕਬੱਡੀ ਕੱਪ ਤੇ ਤੁਹਾਡੇ ਵੱਲੋਂ ਕੀ ਉਦੇਸ਼ ਨੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਜੈ ਗੁਰਦੇਵ ਧੰਨ ਗੁਰਦੇਵ ਇਹ ਜੋ ਸ਼੍ਰੀ ਗੁਰੂ ਰਬਦਾਸ ਮਹਾਰਾਜ ਜੀ ਦੇ ਨਾਂ ਤੇ ਵੱਡਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਅਸੀਂ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਕੀ ਜਿਹੜਾ ਖੂਨਦਾਨ ਕੈਂਪ ਆ ਇਹ ਵੀ ਬਹੁਤ ਜ਼ਰੂਰੀ ਆ ਕਿਉਂਕਿ ਇੱਕ ਇੱਕ ਖੂਨ ਦਾ ਕਤਰਾ ਲੱਖਾਂ ਜਾਨਾਂ ਨੂੰ ਬਚਾ ਸਕਦਾ ਹੈ ਸਾਡੀ ਇਹ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਜੀ ਤੇ ਖੂਨਦਾਨ ਟੀਮ ਦਾ ਸਹਿਯੋਗ ਕਰੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਬਹੁਤ ਬਹੁਤ ਧੰਨਵਾਦ ਇਸ ਪੂਰੀ ਟੀਮ ਦਾ ਜਿੱਥੇ ਕਿ ਮੈਂ ਆਪਣੇ ਚੈਨਲ ਦੇ ਮਾਦੀਮਾਂ ਰਾਹੀਂ ਜਿੱਥੇ ਕਿ ਅੱਜ ਇਸ ਟੂਰਨਾਮੈਂਟ ਨੂੰ ਵਕਫ ਵਕ ਪੂਰੇ ਵੱਲ ਦੇ ਵਿੱਚ ਜੋ ਕਿ ਦੇਖਦੇ ਹਨ ਇਸ ਟੈਲੀਕਾਸਟ ਨੂੰ ਸੋ ਇਸ ਟੀਮ ਦਾ ਬਹੁਤ-ਬਹੁਤ ਧੰਨ ਬੱਬੂ ਪਾਜੀ ਜਿਨ੍ਹਾਂ ਦੇ ਪ੍ਰਾਜ ਦਾ ਸਕੱਤਕਾ ਕੇ ਖੋਨਦਾਨ ਕੈਂਪ ਇੱਥੇ ਲਗਾਇਆ ਹੈ ਮੈਂ ਡਾਕਟਰ ਸਾਹਿਬ ਦੀ ਪੂਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲਦਾ ਭਾਈ ਕੀ ਗੱਲ ਉਹਨੂੰ ਪ੍ਰੈਸ ਕਰ ਪ੍ਰੈਸ ਕਰ ਅਭੀ ਤਾਸ ਨੰਬਰ ਉਹਨੂੰ ਪ੍ਰੈਸ ਚਲੋ ਨਾਰੀਆ ਨਾਮ ਵਾਲਾ ਅਮਰਤ ਸਿੰਘ ਡਾਕਟਰ ਜੀ ਥੋੜੀ ਜਿਹੀ ਦੇ ਬੱਤੀ पूरे फाजदे तो के पट्टा पट्टा के सारे शहरों के बच्चे चोपा यंत्रक से निकलती है संगत गई है बल्ला तो के पास पंडोरी की तरफ